ਜਾਂਦੇ ਨਾਲ ਹੀ। ਪੀ ਲਾ ਚਾਹ, ਕੁਛ ਨਹੀਂ ਕਹਿੰਦਾ ਭਾਜੀ।
ਭਾਜੀ, ਇਹਨੂੰ ਦੇ ਦੇ ਇੱਕ ਬੁਰਕੀ ਯਾਰ, ਤੇਰੇ ਪੱਜ ਉਹਨਾਂ ਵਾਲੇ।
ਤਰਸਾਨ ਆ ਭਾਜੀ ਇਹਨੂੰ। ਸ਼ਕਤੀ ਵਾਟਰ ਦਾ ਅਸਰ ਹੋ ਗਿਆ ਜੀ ਸ਼ੁਰੂ ਹੁਣ, ਤੇ ਉੱਥੇ ਜਾ ਕੇ ਦੇਖਿਓ ਕੀ ਹੁੰਦਾ। ਚੱਕਰੀ ਘੁਮਾਊਂਗਾ ਅੱਜ ਮਾਲ ਰੋਡ ਤੇ ਪੂਰੀ।
ਬੁੱਧੂ ਕੇ ਰਿਸ਼ਤੇਦਾਰ ਵੀ।
ਲਓ ਜੀ, ਬੁੱਧੂ ਹੁਣੀ ਵੀ ਉੱਪਰ ਹੀ ਚਾੜ੍ਹੇ ਆ ਕਹਿੰਦੇ ਸਾਰੇ। ਬੁੱਧੂ ਓਏ, ਦੇਖ ਤਾਂ ਪੈਰ ਪੈਂਦਾ ਤੇਰਾ। ਭਾਜੀ, ਸਹੀ ਆ।
ਆਹ ਦੇਖ ਲੈ, ਕੈਨੇਡਾ ਵਾਲਿਆਂ ਨੇ ਸਪੈਸ਼ਲ ਰੱਖੇ ਆ।
ਬੁੱਧੂ ਹੁਣਾਂ ਦੇ ਜੀ।
ਇਹ ਨਹੀਂ ਪਤਾ ਰਿਫਿਊਜ਼ਲ ਲਵਾ ਲਈ ਪਤੰਦਰ ਨੇ। ਕੋਈ ਨਹੀਂ, ਨੈਕਸਟ ਟਾਈਮ ਸਹੀ ਬੁੱਧੂ, ਕਰ ਲੈ ਚੈੱਕ।
ਬੂਟ ਬਣ ਗਏ ਤੇਰੇ ਇੱਥੇ। ਇੱਧਰ ਕੀ ਹੋ ਗਿਆ?
ਜੇਬ ਲੀਕ ਹੋ ਗਈ, ਜੇਬ ਲੀਕ ਹੋ ਗਈ।
ਜੇਬ ਲੀਕ ਹੋ ਗਈ। ਇੱਧਰ ਪਾਣੀ ਖਿੱਲਰ ਗਈ ਇੱਧਰ।
ਜੇਬ ਲੀਕ ਹੋ ਗਈ ਯਾਰ। ਇਹ ਤਾਂ ਪਤੰਦਰੋ।
इस फोटो को
ਆਹ ਕੀ ਦਿੱਤਾ ਜੇਬ 'ਚ?
ਆਹ ਕੀ ਹੋ ਗਿਆ ਭਾਜੀ?
ਪਾਣੀ ਨਿਕਲਣ ਨੂੰ।
ਮੈਨ ਪਹੁੰਚ ਗਿਆ ਅੱਜ ਜੀ। ਆ ਜਾ, ਇੱਧਰ ਆਇਆ ਅੱਜ ਭੂਰਿਆ। ਕਿੱਦਾਂ? ਇੰਨਾ ਚਿਰ ਕਿੱਥੇ ਰਿਹਾ ਪਹਿਲਾਂ ਦੱਸ।
ਪੂਰਾ ਉੱਥੇ ਸੈਂਟਰ ਗਿਆ ਸੀ।
ਕਿਹੜੇ?
ਨਕੋਦਰ ਵਾਲੇ।
ਕੀ ਨਸ਼ਾ ਛੱਡਣ?
ਹਾਂ, ਨਸ਼ਾ ਛੱਡਣ ਗਿਆ।
ਤੇ ਦਾਰੂ ਨਾਲ ਤਾਂ ਹੁਣ ਵੀ ਟੋਨੀ ਹੋਇਆ।
ਹੁਣ ਵੀ ਟੋਨ ਹੋਇਆ ਆਪਣੇ।
ਤੇ ਗਾਣਾ ਸੁਣਾ ਦੇ ਗਾਣਾ ਫੇਰ।
ਆ ਜਾ ਨੱਚ ਲੈ, ਉਹ ਤੈਨੂੰ ਨੱਚਿਆਂ ਫਰਕ ਨਹੀਂ ਪੈਣਾ, ਤੂੰ ਨੱਚ ਕੇ ਮਨਾ ਲੈ ਯਾਰ ਨੂੰ।
ਇੰਗਲਿਸ਼ ਇੰਗਲਿਸ਼। ਇੰਗਲਿਸ਼।
ਸੁਣਾਏ ਮੇਰਾ ਫਰੈਂਡ।
ਭਰੋਸਾ ਕੀ
ਨੱਚ ਲੈ। ਜ਼ਿੰਦਗੀ ਦੇ ਰਸਤੇ ਵਿੱਚ ਬੜੇ ਹੀ ਮਕਾਮ ਆਉਣੇ ਆ।
ਇੰਗਲਿਸ਼ 'ਚ ਇਹੀ ਗਾਣਾ, ਇੰਗਲਿਸ਼ 'ਚ।
You funny snake, you're very frightening, you ever I like it.
ਜਿੱਥੇ ਪੜ੍ਹਿਆ ਆ, ਆ ਜਾ ਪਹਿਲਾਂ ਉਹਦਾ ਟੀਚਰ ਦਾ ਗਲਾ ਘੁੱਟ ਕੇ ਆਈਏ ਜਿਹਨੇ ਤੈਨੂੰ ਇੰਗਲਿਸ਼ ਸਿਖਾਈ ਆ। ਚੱਲ ਉੱਠ, ਕਿੱਥੇ ਪੜ੍ਹਿਆ ਦੱਸ?
ਯਾਰੀਆਂ ਕਮਾਈਆਂ।
ਕਿਹੜੇ ਸਕੂਲੇ ਪੜ੍ਹਿਆ?
ਮਿਠਾਪੁਰ ਪੜ੍ਹਿਆ।
ਕਰਕੇ ਆਵਾਂ ਤੇਰੇ ਪ੍ਰਿੰਸੀਪਲ ਦਾ ਮੂੰਹ ਕਾਲਾ ਮੈਂ। ਬੇੜਾ ਗਰਕ ਕਰਤਾ। ਗੋਰਿਆਂ ਨੇ ਆਪਣੀ ਭਾਸ਼ਾ ਚੇਂਜ ਕਰ ਲੈਣੀ ਇੰਗਲਿਸ਼ ਤੈਨੂੰ ਦੇਖ ਕੇ, ਜੋ ਤੇਰੇ ਮੂੰਹੋਂ ਸੁਣ ਲਏ।
ਪੂਰਾ ਤੇਰਾ ਕਾਇਮ ਆ।
ਹਾਂ।
ਕਰੀਂ ਨਾ ਤੂੰ ਦਿੰਦੀ ਏ, ਰੱਖ ਲੈ ਕਾਟ ਸੀ ਪੂਰੇ ਨੇ।
हे गाइस, तो आज मैं आपको एक अमेजिंग से न्यू ऐप के बारे में बताती
ਵੈਨ ਚ।
ਹਾਂ।
ਅੱਛੀ ਨਾ ਤੂੰ ਹੋਣੀ ਏ, ਪੂਰਾ ਫੈਨ ਆ।
ਸਪੈਨਿਸ਼। ਸਪੈਨਿਸ਼ ਚ, ਇਦਾਂ ਨਹੀਂ, ਸਪੈਨਿਸ਼। ਸਪੈਨਿਸ਼। ਫ੍ਰੈਂਚ ਨਾਲ ਹੀ ਫ੍ਰੈਂਚ ਹੋ ਜਾਵੇ, ਫ੍ਰੈਂਚ।
ਯਾ ਫ੍ਰੈਂਚ।
ਹਾਂ, ਫ੍ਰੈਂਚ। ਵਿੱਚ ਹੀ ਇੰਗਲਿਸ਼, ਵਿੱਚ ਹੀ ਇੰਗਲਿਸ਼।
ਸ਼ੂਟਿੰਗ ਵਾਲੇ ਹੀ ਆ ਜੀ।